ਹੈਲੋ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਦੂਸਰੇ ਵਲੌਗ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦਿਖਾ ਕੇ ਲਿਆਉਣੇ ਆ ਜੀ ਆਪਣੀਆਂ ਸਬਜ਼ੀਆਂ। ਚਲੋ ਜੀ, ਚੱਲਦੇ ਆ ਫਿਰ। ਮੰਮੀ ਜੀ ਆ ਗਏ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਸਾਰੇ? ਠੀਕ ਠਾਕ ਹੋ ਜੀ? ਅੱਜ ਆਪਾਂ ਤੁਹਾਨੂੰ ਸਬਜ਼ੀਆਂ ਦਿਖਾਉਣ ਲੈ ਕੇ ਜਾਂਦੇ ਆ ਜੀ, ਆਪਣੀ ਬਾੜੀ ਦਿਖਾਵਾਂਗੇ।
ਚਲੋ ਜੀ, ਚੱਲਦੇ ਹਾਂ।
ਚਲੋ।
ਨਾਲੇ ਆਪਾਂ ਕੂੜਾ ਡੇਗ ਕੇ ਆਉਣਾ ਜੀ।
ਹਾਂ, ਸਵੇਰ ਵਾਲੀ ਗੋਭੀ ਬਣਾਈ ਸੀ ਜਿਹੜੀ, ਉਹਦਾ ਕੂੜਾ ਡੇਗ ਕੇ ਆਉਣੇ ਆ ਜੀ। ਚਲੋ ਬੇਟਾ ਬਾੜੀ 'ਚ।
ਪਹਿਲੇ ਬਾੜੀ ਚੱਲਦੇ ਹਾਂ ਜੀ। ਆਪਾਂ ਪਹੁੰਚ ਗਏ ਜੀ ਆਪਣੀ ਬਾੜੀ ਦੇ ਵਿੱਚ। ਚਲੋ ਜੀ, ਚੱਲਦੇ ਹਾਂ ਅੱਗੇ। ਆਹ ਆਪਣੀ ਸੌਂਫ ਆ ਜੀ। ਆ ਸੌਂਫ ਲਾਈਆਂ ਹੋਈਆਂ ਨੇ ਦੋ ਕਿਆਰੀਆਂ, ਦੋ ਵੱਟਾਂ, ਸੌਰੀ, ਦੋ ਵੱਟਾਂ ਆਪਾਂ ਸੌਂਫ ਦੀਆਂ ਲਾਈਆਂ ਹੋਈਆਂ ਨੇ। ਆ ਮੇਥੇ ਜੀ। ਇੱਧਰ ਆਪਣੀਆਂ ਮੂਲੀਆਂ, ਇਹ ਬਹੁਤ ਵੱਡੀਆਂ ਹੋ ਗਈਆਂ। ਕਿ ਆਪਾਂ ਸਬਜ਼ੀ ਬਣਾ ਲਈ ਸੀ ਇੱਕ ਵਾਰੀ ਤਾਂ ਇਹਦੀ। ਇਹ ਆਪਣੀ ਗਾਜਰਾਂ। ਇੱਥੇ ਆਪਾਂ ਹਾਲੋ ਲਾਈ ਹੋਈ ਹੈ ਜੀ। ਮੰਮੀ ਜੀ ਪਾਲਕ ਤੋੜ ਰਹੀ।
ਹਾਂਜੀ, ਅੱਜ ਆਪਾਂ ਬਣਾਵਾਂਗੇ ਚਿੱਟੇ ਛੋਲੇ ਜੀ। ਉਹ ਚ ਮਸਾਲਾ ਰਗੜ ਕੇ ਪਾਵਾਂਗੇ, ਧਨੀਆ, ਪਾਲਕ ਜੀ, ਤੇ ਉਹ ਆਪਾਂ ਇੱਥੋਂ ਲੈ ਕੇ ਜਾਵਾਂਗੇ ਹੁਣ ਜੀ।
ਇੱਧਰ ਆਪਾਂ ਕੱਲ ਲਾਏ ਸੀ ਜੀ ਆਲੂ।
ਹਾਂ, ਆਲੂਆਂ ਦੀ ਇੱਕ ਵੱਟ ਲੰਬੀ ਲਾਤੀ ਤੇ ਆ ਆਪਣੀ ਹਾਲੋਂ ਉੱਗਰਦੀ ਆਉਂਦੀ ਹੈ ਹਜੇ। ਹਾਲੋਂ ਦੇ ਬੂਝੇ ਛੋਟੇ ਛੋਟੇ ਆ। ਤੇ ਉਹ ਆਪਣਾ ਧਨੀਆ ਆ ਗਿਆ ਇੱਧਰ।
ਆਪਾਂ ਧਨੀਆ ਲਾਇਆ ਸੀ, ਦੋ ਤਿੰਨ ਵਾਰੀ ਲਾਤਾ ਜੀ ਅਸੀਂ, ਹੁਣ ਉੱਗ ਰਿਹਾ ਜੀ ਦੁਬਾਰਾ।
ਬਹੁਤ ਮਾੜਾ ਆ।
ਬੀ ਵਧੀਆ ਨਹੀਂ ਸੀ ਜਮਾ ਵੀ।
ਹਾਂ, ਬੀ ਬਹੁਤ ਮਾੜਾ ਆ ਤੇ ਧਨੀਆ ਉੱਗਰਿਆ ਨਹੀਂ ਸੀ। ਆ ਆਪਣੀ ਲਸਣ ਆ ਗਈ, ਦੋ ਕਿਆਰੀਆਂ, ਜਿਹਦੇ ਚ ਭੋਰਾ ਕੱਖ ਨਹੀਂ। ਦੇਖੋ ਜੀ, ਬਹੁਤ ਸਾਫ਼ ਗੁੱਡ ਰੱਖੀ ਹੈ।
ਦਿਖਾ ਲਿਓ ਸੁਣ। ਇੱਥੇ ਆ ਵੱਟ ਤੇ ਜੀ ਆਪਾਂ ਮਟਰ ਲਾਏ ਸੀ, ਪਰ ਹੋਈ ਨਹੀਂ, ਬੀ ਮਾੜਾ ਸੀ, ਤੁਹਾਨੂੰ ਦੱਸਿਆ ਤਾਂ ਸੀਗਾ ਜੀ।
ਹਾਂਜੀ, ਆ ਆਪਣੀਆਂ ਗਾਜਰਾਂ ਗੀਆਂ, ਗਾਜਰਾਂ ਛੇਜਾ ਬਹੁਤ ਵੱਡਾ ਹੋ ਰਿਹਾ, ਬਸ ਕੁਝ ਦਿਨਾਂ 'ਚ ਹੋ ਹੀ ਜਾਣਗੀਆਂ ਗਾਜਰਾਂ ਖਾਣ ਵਾਲੀਆਂ। ਤੇ ਸਬਜ਼ੀ ਬਹੁਤ ਵਧੀਆ ਲਾ ਰੱਖੀ ਹੈ, ਜਿੰਨੀ ਕੁ ਹੈਗੀ ਆ ਆਪਣੇ ਵਧੀਆ ਹੋਈ ਆ। ਤੇ ਆ ਆਪਣੇ ਮੇਥੇ ਹੈਗੇ, ਸਾਗ 'ਚ ਵੀ ਪਾ ਲੈਂਦੇ ਆ, ਭਾਜੀ ਵੀ ਕਰ ਲੈਂਦੇ ਹੈਗੇ। ਤੇ ਆ ਆਪਣੀ ਸੌਂਫ ਲਾ ਰੱਖੀ ਹੈ। ਬਲਜਿੰਦਰ ਸਿੰਘ ਦਾ ਸ਼ੌਂਕ ਆ, ਬਲਜਿੰਦਰ ਸਿੰਘ ਦਾ ਸ਼ੌਂਕ ਆ ਵੀ ਸਬਜ਼ੀ ਲਾਈਏ, ਤਾਂ ਜਿਹਨੇ ਆ ਸੌਂਫ ਵੀ ਲਵਾ ਰੱਖੀ ਹੈਗੀ।
ਤੁਹਾਨੂੰ ਦਿਖਾਈ ਜੀ ਸੀ ਮੈਂ। ਲਓ,
ਤੇ ਹਰ ਇੱਕ ਨੂੰ ਚਾਹੀਦਾ ਕਿ ਆਪਾਂ ਇੰਨੀ ਕੁ ਸਬਜ਼ੀ ਲਾਈਏ। ਜੇ ਆਪਾਂ ਗੰਢੇ ਆਲੂ ਘੱਟ ਲਾਉਣੇ ਆ ਤਾਂਹੀਓ ਤਾਂ ਇੰਨੇ ਜ਼ਿਆਦਾ ਮਹਿੰਗੇ ਹੋ ਰਹੇ ਆ। ਆਹ ਆਪਾਂ ਪਲਾਟ ਰੱਖ ਰੱਖੇ, ਇਹਨਾਂ 'ਚ ਆਪਾਂ ਗੰਢੇ ਲਾਵਾਂਗੇ ਜੀ।
ਇੱਥੇ ਆਪਾਂ ਗੰਢੇ ਲਾਵਾਂਗੇ ਜੀ।
ਹਾਂਜੀ,
ਇੱਧਰ ਵੀ ਮੇਰੇ ਚਾਚੇ ਨੇ ਸਬਜ਼ੀ ਲਾ ਰੱਖੀ ਹੈ ਜੀ,
ਹਾਂ, ਇਹ ਤਾਂ ਤੁਹਾਡੇ ਚਾਚੇ ਨੇ ਲਾ ਰੱਖੇ ਆ, ਉਹਨਾਂ ਦੀ ਪਛੇਤੀ ਆ ਸਬਜ਼ੀ ਹਜੇ ਹੋਈ ਨੀ।
ਉਹਨਾਂ ਨੇ ਲੇਟ ਲਾਈ ਹੈ ਜੀ।
ਹਾਂਜੀ, ਆ ਨਹਿਰ ਆ ਗਈ ਇੱਧਰ ਸਾਡੇ, ਸੂਆ।
ਇੱਧਰ ਨਹਿਰ ਆ ਗਈ ਜੀ।
ਆ ਸਾਡਾ ਅੰਬ ਆ ਜੀ, ਬਹੁਤ ਅੰਬ ਲੱਗਦੇ ਆ ਜੀ।
ਬਹੁਤ ਅੰਬ ਲੱਗਦੇ ਜੀ ਇੱਥੇ।
ਹਾਂ, ਬਹੁਤ ਜ਼ਿਆਦੇ ਅੰਬ ਲੱਗਦੇ ਆ। ਛੋਟਾ ਹੈਗਾ, 2 ਸਾਲਾਂ ਦਾ ਨਾਲੇ ਸਾਰਾ, ਤੇ ਅੰਬ ਬਹੁਤ ਜ਼ਿਆਦਾ ਲੱਗਦੇ ਆ। ਤੇ ਤੁਹਾਨੂੰ ਦਿਖਾਵਾਂਗੇ ਗਰਮੀ ਵਿੱਚ ਅੰਬ ਲੱਗੇ।
ਇੱਧਰ ਵੀ ਥਾਂ ਆ ਗਈ।
ਇੱਧਰ ਪਲਾਟ ਤੇ ਆ ਜਾਵਾਂ ਪੇੜ ਕਿੰਨੇ।
ਇੱਥੇ ਕੁਛ ਨਹੀਂ ਲਾਇਆ ਹੋਇਆ।
ਹਾਂਜੀ, ਹੁਣ ਆਪਾਂ ਗੰਢੇ ਲਾਵਾਂਗੇ ਪਲਾਟ।
ਇੱਥੋਂ ਲੈ ਉਹ ਉੱਥੇ ਤੱਕ ਗੰਢੇ ਲਾਵਾਂਗੇ ਜੀ, ਖਾਲ ਦੇ ਨਾਲ ਤੱਕ।
ਹਾਂਜੀ,
ਤੋੜ ਲਈ ਸਬਜ਼ੀ।
ਹਾਂ, ਤੋੜ ਲਈ ਪਾਲਕ ਪੁਲਕ, ਧਨੀਆ ਅੰਦਰੋਂ ਪਾ ਦਿਆਂਗੇ, ਅੰਦਰ ਵੀ ਆਪਣੇ ਹੈਗੀ ਆ ਧਨੀਆ ਲੱਗਿਆ।
ਅੰਦਰ ਵੀ ਦਿਖਾਉਣੇ ਆ ਜੀ ਤੁਹਾਨੂੰ।
ਹਾਂਜੀ, ਥੋੜਾ ਥੋੜਾ ਪਲਾਟ ਤਾਂ ਆਪਾਂ ਅੰਦਰੋਂ ਵੀ ਲਾ ਰੱਖੇ ਹੈਗੇ, ਤੇ ਆਪਾਂ ਉਹ ਵੀ ਦਿਖਾਵਾਂਗੇ। ਥੋੜੀ ਥੋੜੀ ਸਬਜ਼ੀ ਸਭ ਨੂੰ ਲਾਉਣੀ ਚਾਹੀਦੀ ਹੈ ਘਰੇ, ਜਿਵੇਂ ਪਾਲਕ ਹੈ, ਕੋਈ ਧਨੀਆ ਹੈਗਾ, ਛੋਟੇ ਛੋਟੇ ਪਲਾਟ ਜਾਂ ਗਮਲਿਆਂ 'ਚ ਆਪਾਂ ਨੂੰ ਸਬਜ਼ੀ ਲਾਉਣੀ ਚਾਹੀਦੀ ਹੈ, ਤਾਂ ਕਿ ਆਪਾਂ ਇਹ ਸਪਰੇਅ ਤੋਂ ਰਹਿਤ ਸਬਜ਼ੀਆਂ ਖਾ ਸਕੀਏ। ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ ਜੀ ਬਲੌਗ 'ਚ, ਤੇ ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਆ ਕਰੋ ਫੇਸਬੁੱਕ ਤੇ, ਤੇ ਨਾਲੇ ਸਾਨੂੰ YouTube ਤੇ।
ਹੁਣ ਆਪਾਂ ਘਰੇ ਜਾਂਦੇ ਆ ਜੀ।
ਹੁਣ ਆਪਾਂ ਘਰੇ ਜਾ ਰਹੇ ਹਾਂ ਜੀ।
ਆਹ ਆਪਣਾ ਬਰਾਂਡਾ ਪਸ਼ੂਆਂ ਵਾਲਾ।
ਪਸ਼ੂ ਵਾਲਾ ਬਰਾਂਡਾ ਆ ਗਿਆ ਇਸ ਤਰ੍ਹਾਂ ਫਰੰਟ। ਇਧਰ ਆਪਣੀਆਂ ਪਾਥੀਆਂ ਆ ਗਈਆਂ ਜੀ।
ਇੱਧਰ ਆ
ਹਾਂ, ਇਧਰ ਆਪਣੇ ਪਾਥੀਆਂ, ਉਹ ਆਪਣੇ ਹਾਂ ਆ ਆਪਣਾ।
ਪਾਥੀਆਂ, ਇੱਧਰ ਪਾਥੀਆਂ ਨੇ ਜੀ। ਉਧਰ ਵੀ ਪਾਥੀ ਰੱਖ ਰੱਖੀਆਂ।
ਹਾਂਜੀ, ਉਹ ਪਾਥੀਆਂ ਰੱਖ ਰੱਖੀਆਂ, ਪੱਥ ਰੱਖੀਆਂ ਗਈਆਂ।
ਉੱਥੇ ਮਿੱਟੀ ਦੀ ਟਰਾਲੀ ਡੇਗ ਰੱਖੀ ਮੈਸਾਂ ਚੜਾਉਣ ਵਾਸਤੇ।
ਹਾਂ, ਉਹ ਆਪਾਂ ਵਪਾਰ ਦਾ ਕੰਮ ਕਰਦੇ ਆ, ਉੱਥੇ ਆਪਾਂ ਮਿੱਟੀ ਦੀ ਢੇਰੀ ਲਾ ਕੇ ਰੱਖਦੇ ਆ, ਕੈਂਟਰ ਲਾ ਕੇ ਪਸ਼ੂ ਚੜਾਉਣੇ ਆ ਜੀ, ਖੱਡਾ ਬਣਾਇਆ ਹੋਇਆ ਉਹ ਆਪਾਂ। ਹਾਂਜੀ,
ਆਹ ਦੇਖੋ ਜੀ, ਆਹ ਲਾ ਰੱਖਿਆ ਸੀ ਧਨੀਆ, ਇੱਥੋਂ ਮੱਚ ਗਿਆ ਜੀ। ਆਪਾਂ ਲਾਇਆ ਸੀ ਅਮਰੂਦਾਂ ਦਾ।
ਪੇਡਾ ਜੀ ਬਹੁਤ ਛੋਟਾ ਹੈਗਾ ਤੇ ਇਹ ਧਨੀਆ ਆਪਾਂ ਲਾ ਰੱਖਿਆ ਜੀ, 2 ਮਹੀਨੇ ਹੋ ਗਏ ਖਾਂਦਿਆਂ ਨੂੰ ਧਨੀਆ। ਹੁਣ ਤਾਂ ਥੋੜਾ ਜਿਹਾ ਵਿਚਾਰਾ ਜ਼ਿਆਦਾ ਟਾਈਮ ਹੋ ਗਿਆ ਨਾ।
ਮੱਚ ਗਿਆ। ਇੱਥੇ ਹਾਲ ਉੱਗਰ ਇੱਥੇ ਵੀ ਹਲ ਉੱਗਰਦੀ ਆਉਂਦੀ ਆ।
ਇੱਧਰ ਵੀ ਆਪਾਂ ਧਨੀਆ, ਹਾਂ ਹਾਂ, ਲਾਈ ਸੀ ਇੱਥੇ ਮੈਂ ਬੇਟਾ। ਇੱਥੇ ਵੀ ਆਪਾਂ ਪਾਲਕ ਹੈ, 2 ਮਹੀਨੇ ਹੋ ਗਏ ਆਪਾਂ ਨੂੰ ਪਾਲਕ ਧਨੀਆ ਖਾਂਦਿਆਂ ਨੂੰ। ਹੁਣ ਆਪਾਂ ਬਾੜੀ ਚ ਲਾ ਰੱਖਿਆ ਜੀ।
ਇੱਧਰ ਧਨੀਆ ਸੀ, ਇੱਥੇ ਲਾਇਆ ਸੀ, ਮੱਚ ਗਿਆ। ਇੱਥੇ ਕੇਸਰ ਉੱਗ ਰਿਹਾ ਹੈ।
ਹਾਂਜੀ, ਇਹ ਕੇਸਰ ਦੇ ਪੌਦੇ ਆ ਇੰਨੇ ਨੇ, ਕੇਸਰ ਲਾ ਰੱਖਿਆ ਆਪਾਂ। ਆਹ ਆਪਣੀ ਫੁੱਲ ਬੂਟੀ ਹੈ ਗਰਮੀਆਂ 'ਚ। ਹਾਂ, ਅਸੀਂ ਗਮਲੇ ਬਣਾਏ ਸੀ ਬਸ।
ਮੱਚ ਗਈ ਜੀ ਇਹ ਵੀ।
ਹਾਂ।
ਇੱਧਰ ਆਪਣਾ ਐਲੋਵੇਰਾ ਆ ਗਿਆ ਜੀ।
ਹਾਂਜੀ, ਇਹ ਕੁਛ ਤੋੜ ਕੇ ਮੈਡਮ ਦੇ ਵਾਲਾਂ ਤੇ ਲਾਉਣਾ ਹੈ।
ਇਹ ਆਪਾਂ ਵੱਡੇ ਵੱਡੇ ਫੁੱਲਾਂ ਵਾਲਾ ਉਹ ਲਾਇਆ ਸੀ ਜੀ ਫੁੱਲ।
ਹਾਂਜੀ, ਉਹ ਡੈਡੀ ਜੀ ਆ ਗਏ, ਵਪਾਰੀ ਸਾਹਿਬ। ਸਤਿ ਸ੍ਰੀ ਅਕਾਲ ਵਪਾਰੀ ਸਾਹਿਬ।
ਸਤਿ ਸ੍ਰੀ ਅਕਾਲ।
ਵਪਾਰੀ ਸਾਹਿਬ, ਲਿਆਏ ਪਸ਼ੂ ਕੋਈ?
ਲਿਆਏ ਡੈਡੀ ਕੁਛ ਪਸ਼ੂ?
ਕਿੰਨੇ ਜੀ, ਇੱਕ ਕਿ ਦੋ?
ਦੋ।
ਅੱਛਾ ਜੀ।
ਚਲੋ ਜੀ, ਠੀਕ ਠੀਕ ਹੈ ਜੀ।
ਠੀਕ ਹੈ ਜੀ।
ਕੱਲ ਨੂੰ ਮਿਲਾਂਗੇ ਆਪਾਂ ਤੀਸਰੇ,
ਅੱਜ ਦਾ ਵਲੌਗ ਇੰਨਾ ਹੀ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ ਜੀ, thanks, bye.
ਕੱਲ ਨੂੰ ਮਿਲਾਂਗੇ ਆਪਾਂ ਤੁਹਾਨੂੰ ਅਗਲੇ ਵਲੌਗ ਦੇ ਨਾਲ। ਠੀਕ ਹੈ ਜੀ।